ਜਿਹੜੇ ਤਿੰਨ ਦਿਹਾੜੇ ਗੁਰੂ ਗ੍ਰੰਥ ਸਾਹਿਬ ਜੀ ਦੇ ਤੁਸੀਂ ਦੱਸੇ ਨੇ, ਉਹਨਾਂ ਦੇ ਬਾਰੇ ਇਹ ਵੀ ਜਾਣਕਾਰੀ ਦਿਓ ਕਿ ਉਦੋਂ ਹੁਕਮਨਾਮੇ ਕਿਹੜੇ-ਕਿਹੜੇ ਆਏ ਸਨ। ਸੋ ਇਹਨਾਂ ਨੇ ਸਵਾਲ ਪੁੱਛਿਆ ਹੈ। ਸੋ ਮੈਂ ਬੇਨਤੀ ਕਰਾਂਗਾ, ਪਹਿਲਾਂ ਆਪਾਂ ਗੱਲ ਕਰ ਲੈਂਦੇ ਹਾਂ। ਪਹਿਲੇ ਪਹਿਲਾ ਪ੍ਰਕਾਸ਼ ਜਦੋਂ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਗੁਰੂ ਗ੍ਰੰਥ ਸਾਹਿਬ ਦਾ ਦਰਬਾਰ ਸਾਹਿਬ ਕਰਵਾਇਆ, ਉਦੋਂ ਪਿਆਰਿਓ ਜੋ ਸਰੋਤ ਮਿਲੇ ਨੇ ਉਹਨਾਂ ਦੇ ਅਨੁਸਾਰ ਹੁਕਮਨਾਮਾ ਆਇਆ ਸੀ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਤੇ ਤੀਸਰਾ ਦਿਹਾੜਾ ਹੈ ਜਿਹੜਾ, ਉਦੋਂ ਪਿਆਰਿਓ ਹੁਕਮਨਾਮਾ ਆਇਆ ਹੈ ਜਦੋਂ GurtaGaddi ਦਿੱਤੀ ਗਈ ਗੁਰੂ ਗ੍ਰੰਥ ਸਾਹਿਬ ਜੀ ਨੂੰ ਕਿ ਅਬ ਚਲ ਨਗਰ ਗੋਬਿੰਦ ਗੁਰੂ ਕਾ ਨਾਮ ਜਪਤ ਸੁਖ ਪਾਇਆ ਰਾਮ। ਤੇ ਪਿਆਰੋ ਰਹੀ ਗੱਲ ਦੂਸਰੇ ਦਿਹਾੜਾ ਜਿਹੜਾ ਉਹ ਆਉਂਦਾ ਆ ਸਾਧ ਸੰਗਤ ਜੀ ਸੰਪੂਰਨਤਾ ਦਿਵਸ, ਭਾਵ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜ਼ੁਬਾਨੀ ਮੂੰਹ ਜ਼ੁਬਾਨੀ ਸਾਰੀ ਗੁਰਬਾਣੀ ਉਚਾਰਨ ਕੀਤੀ, ਭਾਈ ਮਨੀ ਸਿੰਘ ਜੀ ਨੇ ਉਹ ਬਾਣੀ ਨੂੰ ਲਿਖਿਆ ਤੇ ਨਾਲ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਤੇਗ ਬਹਾਦਰ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਬਚਨ ਵੀ ਵਿੱਚ ਦਰਜ ਕਰਵਾਏ। ਤੇ ਉਦੋਂ ਕੋਈ ਹੁਕਮਨਾਮਾ ਆਇਆ ਹੋਵੇ ਇਸ ਬਾਰੇ ਪਿਆਰਿਓ ਜਦੋਂ ਖੰਗੋਲ ਕੀਤੀ ਹੈ ਐਨਸਾਈਕਲੋਪੀਡੀਆ ਆਫ ਸਿੱਖੀਜ਼ਮ ਹਰਬੰਸ ਸਿੰਘ ਜੀ, ਉਹਨਾਂ ਦੀ ਖੰਗੋਲ ਕੀਤੀ, ਸਾਨੂੰ ਕੋਈ ਸਬੂਤ ਇਸ ਬਾਰੇ ਵਿੱਚ ਨਹੀਂ ਮਿਲੇ। ਗੁਰਿੰਦਰ ਸਿੰਘ ਮਾਨ, ਪਸ਼ੌਰਾ ਸਿੰਘ, ਇਹਨਾਂ ਦੀਆਂ ਲਿਖਤਾਂ ਦੇ ਵਿੱਚੋਂ ਵੀ ਸਾਧ ਸੰਗਤ ਜੀ ਇਦਾਂ ਦਾ ਸਾਨੂੰ ਕੋਈ ਸਰੋਤ ਲੱਭਿਆ ਨਹੀਂ। ਗੁਰ ਸੋਭਾ ਸੈਨਾਪਤੀ, ਬੰਸਾਵਲੀ ਨਾਮਾ ਕੇਸ਼ਰ ਸਿੰਘ ਸਿੱਬਰ ਤੇ ਨਾਲ ਪੰਥ ਪ੍ਰਕਾਸ਼ ਰਤਨ ਸਿੰਘ ਭੰਗੂ, ਇਹ ਪ੍ਰਾਚੀਨ ਗ੍ਰੰਥ ਇਹਨਾਂ ਦੀ ਬਹੁਤ ਜ਼ਿਆਦਾ ਮਹਾਨਤਾ ਜਿਹੜੀ ਇਤਿਹਾਸ ਵਿੱਚ ਆਉਂਦੀ ਹੈ ਤੇ ਇਹਨਾਂ ਨੇ ਬਹੁਤ ਘਟਨਾਵਾਂ DamdamaSahib ਦੀਆਂ ਦਰਜ ਕੀਤੀਆਂ। ਪਰ ਗੁਰਬਾਣੀ ਦੇ ਨਾਲ ਕੋਈ ਉਸ ਸਮੇਂ ਸੰਪੂਰਨਤਾ ਦੇ ਮੌਕੇ ਕੋਈ ਹੁਕਮਨਾਮਾ ਜਾਰੀ ਹੋਇਆ ਹੋਵੇ, ਇਸ ਬਾਰੇ ਇੱਥੋਂ ਵੀ ਸਾਨੂੰ ਕੋਈ ਜਾਣਕਾਰੀ ਨਹੀਂ ਪ੍ਰਾਪਤ ਹੋਈ। ਸੋ ਕੁੱਲ ਮਿਲਾ ਕੇ ਆਪਾਂ ਇਹ ਕਹਿ ਸਕਦੇ ਹਾਂ ਕਿ ਉਦੋਂ ਕੋਈ ਗੁਰਬਾਣੀ ਦਾ ਹੁਕਮਨਾਮਾ ਜਿਹੜਾ ਸਾਨੂੰ ਇਤਿਹਾਸ ਤੋਂ ਪ੍ਰਾਪਤ ਨਹੀਂ ਹੁੰਦਾ। ਜੇਕਰ ਕਿਸੇ ਕੋਲ ਜਾਣਕਾਰੀ ਹੋਵੇ ਤੇ ਜਰੂਰ ਪਿਆਰਿਓ ਤੁਸੀਂ ਕਮੈਂਟ ਬਾਕਸ।